ਕਿੱਥੇ ਗਿਆ ਸੀ? ਕਿੱਥੇ? ਖੇਤ ਗਿਆ ਸੀ ਤੂੰ? ਅੱਛਾ, ਖੇਤ ਜਾ ਕੇ ਆਇਆ ਤਾਜ। ਤੇਰਾ ਮੋਟਰਸਾਈਕਲ ਲੈ ਗਿਆ ਸੀ? ਅੱਛਾ, ਬਹਿ ਕੇ ਉੱਤੇ। ਕੀ ਹੋ ਗਿਆ ਪੁੱਤ? ਨਾ ਸਹਿਜੀ, ਚੁੰਡੀ ਨਾ ਵੱਢ ਪੁੱਤ, ਫੜਾ ਦੇ ਪੁੱਤ, ਕੀ ਉਹ ਗੰਦਾ ਹੋਇਆ ਹੈਗਾ, ਤੈਨੂੰ ਹੋਰ ਲਿਆ ਦੂੰ, ਨਵਾਂ ਲਿਆ ਦੂੰ ਤੈਨੂੰ। ਲੈ ਆ ਤੇ ਕਿਵੇਂ ਪੈਰ ਲਬੇੜੇ ਦੇਖੀ ਕਾਲੇ ਤੇਲ ਨਾਲ।
ਸੰਡੇ ਵਾਲਾ ਦਿਨ। ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਨਿਊ ਵਲੌਗ ਵਿੱਚ। ਮੇਰਾ ਲਾਡੂ ਪੁੱਤ ਕਰ ਰਿਹਾ ਸਫਾਈ, ਸਹਿਜੂ, ਹਨਾ? ਧੀਆਂ ਵਾਕਈ ਸੁੱਖ ਦਿੰਦੀਆਂ ਹੁੰਦੀਆਂ ਨੇ ਜਦੋਂ ਥੋੜ੍ਹੀਆਂ ਜਿਹੀਆਂ ਵੱਡੀਆਂ ਹੋ ਜਾਣ, ਹਨਾ ਪੁੱਤ? ਸਿਆਣਾ ਪੁੱਤ ਨਾ। ਸ਼ੀਸ਼ੇ ਸਾਫ਼ ਕਰਨ ਲੱਗਿਆ ਸਹਿਜੂ। ਤਾਜ ਵਾਲਾ ਸੁੱਖ, ਤਾਜ ਤਾਂ ਉੱਠ ਕੇ ਤੰਗ ਹੀ ਕਰੂਗਾ। ਇਹ ਤਾਂ ਮੇਰਾ ਸਹਿਜ ਪੁੱਤ ਹੈ ਹਨਾ ਵੀ ਸਿਆਣਾ। ਸ਼ੀਸ਼ੇ ਸਾਫ਼ ਕਰਨ ਲੱਗਿਆ ਪਿਆ ਜਿਹੜਾ। ਵੈਰੀ ਗੁੱਡ, ਬਹੁਤ ਅੱਛੇ, ਹਨਾ? ਤੁਸੀਂ ਵੀ ਸਤਿ ਸ਼੍ਰੀ ਅਕਾਲ ਬੁਲਾ ਦਿਓ ਜੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ ਵੀ ਸਹਿਜ ਕਿੰਨਾ ਸਿਆਣਾ ਕੰਮ ਕਰਦਾ, ਹਨਾ? ਸਿਆਣਾ ਨਾ? ਲੈ, ਉੱਤੇ ਉੱਤੇ ਮੈਂ ਮਾਰ ਦੇਣਾ, ਨੀਚੇ ਨੀਚੇ ਤੁਸੀਂ ਮਾਰ ਲਿਓ, ਹਨਾ? ਦੋ ਵਾਰੀ ਕਰ ਦਾਂਗੇ ਦੁਬਾਰੇ ਸੁੱਕੇ ਕੱਪੜੇ।
ਸਿਰ ਦੇਖਿਓ ਕਿੰਨਾ ਸੋਹਣਾ ਲੱਗਦਾ। ਕਿੰਨਾ ਉਹਦਾ ਮੂੰਹ ਨਹੀਂ ਸੋਹਣਾ ਲੱਗਦਾ, ਪਿੱਛੋਂ ਬਾਲ ਦੇ।
ਲੈ ਵੀ ਇਹ ਮੁੰਡਾ ਸੁੱਤਾ ਹੀ ਪਿਆ ਏ, ਸਹਿਜ ਸਾਫ਼ ਸਫਾਈਆਂ ਕਰੀ ਜਾਂਦੀ ਆ। ਇਹ ਮਸਤ ਮਲੰਗ ਸਾਡਾ ਈ। ਵੱਡੀਆਂ ਗੱਲਾਂ ਮਾਰੂਗਾ ਤਾਜਪ੍ਰੀਤ। ਹਨਾ ਤਾਜ ਓਏ? ਤੜਕੇ ਸਹਿਜੂ ਕਰ ਰਿਹਾ ਸਾਫ਼ ਸਫਾਈਆਂ ਤੇ ਮੈਂ ਇਹਦੇ ਵਾਸਤੇ ਲੈ ਕੇ ਆਇਆ ਬਦਾਮ। ਖਾ ਜਾਏਗਾ ਤੈਨੇ? ਖਾ ਗਿਆ ਉਹ ਯਾਰ ਫਿਰ। ਭੂਆ ਨੂੰ ਲਾ ਰੱਖਣ ਵਾਲਾ ਹੈ। ਇਹ ਮੇਰੀ ਭੂਆ। ਇਹ ਸਿੰਮੀ ਨਹੀਂ, ਡੈਡੀ ਦੀ ਭੂਆ, ਤੇਰੀ ਭੂਆ ਹੋਰਾਂ ਦੀ ਭੂਆ।
ਸਿੰਮੀ ਲੱਗਦੀ ਆ।
ਉਹ ਦਾਦੀ ਆ, ਦਾਦਾ। ਸੁਖਪਾਲ। ਪਹਿਲਾਂ ਤਾਂ ਇਕੱਲਾ ਸਹਿਜੂ ਸੀ, ਹੁਣ ਸਹਿਜੂ ਨਾਲ ਬਹੁਤ ਲੱਗ ਗਏ। ਸਹਿਜੂ ਦੀ ਭੂਆ ਲੱਗ ਗਈ, ਦੀਦੀ ਲੱਗ ਗਈ ਤੇ ਤਾਜਪ੍ਰੀਤ ਲੱਗ ਗਿਆ। ਹੁਣ ਤਾਂ ਦੇਖੋ ਇਹ ਸਾਰੇ ਹੀ ਕਰ ਦੂ, ਇਕੱਲੇ ਹੀ ਕਰ ਦੂ, ਲੋੜ ਹੀ ਨਹੀਂ ਪੈਣੀ ਇਹਨਾਂ ਨੂੰ ਤਾਂ, ਸਾਰਿਆਂ ਨੂੰ ਪਰੇ ਵਾ ਦੂ। ਆਹ ਲੋਡ ਕਰੀ। ਇਹ ਤਾਂ ਪੰਗੇ ਲਊਗਾ।
ਨੀਚੇ ਨੀਚੇ ਬੈਠ।
ਕਿੱਥੇ ਗਿਆ ਸੀ?
ਉੱਥੇ ਰੋਟੀ ਖਾਧੀ ਸੀ, ਪਾਣੀ ਪੀਤਾ ਸੀ।
ਕਿੱਥੇ?
ਉੱਥੇ ਖੇਤ।
ਖੇਤ ਗਿਆ ਸੀ ਤੂੰ? ਅੱਛਾ, ਖੇਤ ਜਾ ਕੇ ਆਇਆ ਤਾਜ। ਤੇਰਾ ਮੋਟਰਸਾਈਕਲ ਲੈ ਗਿਆ ਸੀ?
ਉਹ ਮੇਰਾ ਮੋਟਰਸਾਈਕਲ ਲੈ ਗਿਆ ਸੀ।
ਅੱਛਾ।
ਸਾਈਕਲ ਲੈ ਕੇ ਗਿਆ ਸੀ।
ਸਾਈਕਲ ਲੈ ਕੇ ਗਿਆ ਉਹਦਾ। ਅੱਜ ਮੀਂਹ ਪਵਾ ਲਾ ਯਾਰ, ਬਾਹਲੀ ਗਰਮੀ ਹੋ ਰਹੀ ਆ।
ਮੈਨੂੰ ਆਖਿਆ ਸੀ ਮੈਂ, ਆਉਂਦੀ ਨਹੀਂ।
ਆਖਦੇ ਆ ਰਾਜੂ ਆ।
ਮੈਂ ਆਖਿਆ ਸੀ।
ਹੈਂ?
ਸਾਈਕਲ ਆਖਦੇ ਮੀਂਹ ਨੂੰ ਆ ਜੇ।
ਹਾਂ, ਸਾਈਕਲ ਨੂੰ ਕਹੇ ਸਾਈਕਲ। ਹਾਂ, ਗਰਮੀ ਹਟ ਜੇ ਨਾ।
ਗਰਮੀ ਨਾ ਆਏ।
ਮੀਂਹ ਆ ਜੇ ਨਾ।
ਬਿਲਕੁਲ ਗਰਮੀ ਨਾ ਆਏ, ਬਿਲਕੁਲ।
ਬਿਲਕੁਲ ਗਰਮੀ ਨਾ ਆਏ।
ਉਹ ਦੇਖ, ਮੀਂਹ ਆ ਰਿਹਾ।
ਕਿੱਥੋਂ ਆ ਰਿਹਾ ਮੀਂਹ?
ਮੀਂਹ ਆ ਉਹ ਤਾਂ। ਮੇਰੇ ਕੋਲੇ ਮੋਟਰਸਾਈਕਲ ਮੇਰਾ ਕੋਈ ਲੈ ਹੈ।
ਆ ਨਾਲ ਤੂੰ ਪਾਣੀ ਖੇਤ ਲੈ ਗਿਆ ਸੀ?
ਲਾਏਗਾ ਕਿ ਨੀਰਾ ਵੱਢੇਗਾ?
ਨੀਰਾ ਨੀਰਾ ਨਹੀਂ ਵੱਢਦਾ, ਪਾਣੀ ਲਾਊਂਗਾ।
ਅੱਛਾ, ਪਾਣੀ ਲਾਏਗਾ, ਠੀਕ ਠੀਕ ਹੈ। ਹੈਂ?
ਇੱਥੇ ਤਾਂ
ਤੇਰੀ ਚਾਹ ਫੜਾ ਕੇ ਆਉਣੀ ਆ।
ਖੇਤਾਂ ਹੀ ਚਲਾ ਨਹੀਂ ਫੜਾ ਜਾਂਦੇ।
ਪਤਾ ਨਹੀਂ ਫੜਾਏ ਹੋਣਗੇ।
ਖਾਈਏ ਰੋਟੀ।
ਜਾਲਿਆਂ ਤੇ ਨਹੀਂ ਫੜਾ ਕੇ ਆਈ।
ਤਾਈ, ਰੋਟੀ ਖਾਣੀ ਪੁੱਤ?
ਮੈਂ ਫੜ ਲੈਣੀ।
ਕਰਤਾ ਸੀ।
ਕਿਵੇਂ ਸਟਾਰਟ ਕਰਿਆ ਟਰੈਕਟਰ?
ਉਧਰ ਗੱਗੂ ਕੇ ਮੈਂ ਇੱਥੇ ਸੀ, ਸਟਾਰਟ ਕਰਿਆ ਹੋਇਆ, ਉਹ ਰੁੜਨ ਲੱਗ ਗਿਆ ਥੋੜਾ ਥੋੜਾ, ਫਿਰ ਇਹਨੇ ਆਪੇ ਹੀ ਬੰਦ ਕਰਤਾ।
ਡੈਡੀ ਦੱਸ ਕਿਵੇਂ ਟਰੈਕਟਰ ਉਹ ਗੇਅਰ ਚ ਹੋਣਾ ਰੌਂਡ।
ਹੋਰ।
ਰੌਂਡ ਲਈ ਗਿਆ ਹੋਣਾ ਮੈਨੂੰ ਗੇਅਰ ਚ ਹੋਣਾ, ਟਰੈਕਟਰ ਸਟਾਰਟ ਨਹੀਂ
ਉਹ ਚੜਾਈ ਜੀ, ਮਤਲਬ ਕਿ ਉਹਨਾਂ ਦੀ ਆਈ ਹੈ, ਆਈ ਜੀ ਬਣਿਆ ਹੋਇਆ ਉੱਥੇ ਸੀਗਾ।
ਚੜਾਈ ਚ ਸੀਗਾ ਤਾਂ ਉਹਨੂੰ।
ਚੜਿਆ ਨਹੀਂ ਤਾਂ।
ਚੜਿਆ ਨਹੀਂ, ਉਹ ਰੌਂਡ ਮਾਰੀ ਗਿਆ ਹੋਣਾ ਫਿਰ ਹਨਾ।
ਤੂੰ ਬਹਿ ਕੇ ਉੱਤੇ ਕੀ ਹੋ ਗਿਆ ਪੁੱਤ? ਨਾ ਸਹਿਜੀ, ਚੁੰਡੀ ਨਾ ਵੱਢ ਪੁੱਤ, ਫੜਾ ਦੇ ਪੁੱਤ। ਕੀ ਉਹ ਗੰਦਾ ਹੋਇਆ ਹੈਗਾ, ਤੈਨੂੰ ਹੋਰ ਲਿਆ ਦੂੰ, ਨਵਾਂ ਲਿਆ ਦੂੰ ਤੈਨੂੰ। ਲੈ ਆ ਤੇ ਕਿਵੇਂ ਪੈਰ ਲਵੇੜੇ ਦੇਖੀ ਕਾਲੇ ਤੇਲ ਨਾਲ। ਬੜਾ ਸ਼ੋਰ ਭੈੜਾ। ਧੁੱਪੇ ਕਿਉਂ ਬੈਠਾ ਪੁੱਤ, ਛਾਵੇਂ ਹੋ ਜਾ। ਯਾਰ ਤੂੰ ਪੰਗੇ ਲੈਣਾ ਤਾਂ ਖੜਿਆ ਕੋਈ।
ਜਿਹਨੇ ਮੇਰੀ ਉਂਗਲ ਵੱਢੀ ਸੀ ਦੀਦੀ ਨੇ।
ਕੀ ਕਰਦਾ ਦੀਦੀ?
ਦੀਦੀ ਨੇ ਉਂਗਲ ਵੱਢੀ ਸੀ।
ਦੀਦੀ ਉਂਗਲ ਵੱਢੀ?
ਮੈਂ ਵੱਢੀ ਨਹੀਂ ਭਰਾਵਾ।
ਉਹ ਕੋਈ ਨਹੀਂ ਪੁੱਤ, ਤੇਰੀ ਮੰਮਾ ਨੂੰ ਕਹੇ ਰੋਟੀ ਬੰਨ ਦੋ ਫੇਰ।
ਵੱਢੀ ਗਈ 10 ਵਾਰ।
ਤੇਰੀ ਮੰਮਾ ਨੂੰ ਕਹੇ ਰੋਟੀ ਬੰਨ ਦੋ। ਤਾਂ ਰੋਟੀ ਬੰਨਿਓ, ਰੋਟੀ ਬੰਨ ਦੋ ਜੀ। ਕੀ ਹੋ ਗਿਆ ਤੈਨੂੰ ਹੁਣ? ਕੀ ਕਰਨਾ?
ਸੁੱਕਦਾ ਨਹੀਂ ਹੈਗਾ।
ਸੁੱਕ ਜੂ ਉਹ ਤਾਂ।
ਤੇ ਮੰਮਾ ਲੜੂਗੀ, ਬਿੰਦੇ ਬਿੰਦੇ ਬਦਲੀ ਇੰਨਾ ਆਖੂਗੀ। ਕੁਛ ਨਹੀਂ ਹੁੰਦਾ, ਜਵਾਕ ਤਾਂ ਹੀ ਗਿੱਲੇ ਪਾਈ ਫਿਰਦੇ ਰਹਿੰਦੇ ਆ।
ਲੋਕਾਂ ਦੇ ਪਿਆ।
ਗਿੱਲੇ ਪਾਈ ਰਹਿੰਦੇ ਲੋਕਾਂ ਦੇ ਬਜਾਕ।
ਗਿੱਲੀ ਪਾ ਰੱਖਣੇ।
ਹਾਂ।
ਲੋਕਾਂ ਦੇ ਪਿਆ ਨੇ।
ਹਾਂ, ਲੋਕਾਂ ਦੇ ਬਜਾਕਾਂ ਨੇ ਪੱਖਿਆਂ ਥੱਲੇ ਗਿੱਲੀ ਪਾ ਰੱਖਿਆ, ਪੱਖਾ ਸੁਕਾ ਦੂ ਤੈਨੂੰ। ਚੱਲੀ ਜਾਂਦਾ ਉੱਤੇ ਤੇ।
ਕੀ?
ਪੱਖਾ ਚੱਲੀ ਜਾਂਦਾ ਉੱਤੇ, ਸੁੱਕ ਜਾਏਗਾ। ਬੜਾ ਸਿਆਣਾ ਬੱਚਾ ਤੂੰ, ਚੰਗਾ। ਦੀਦੀ ਸੌਂ ਗਈ ਓਏ? ਤੇਰੀ ਦੀਦੀ ਸੌਂ ਗਈ? ਤੂੰ ਸੁੱਤਾ ਨਹੀਂ ਅੱਜ ਜਮਾ ਵੀ, ਹਨਾ? ਟਰੈਕਟਰ ਤੇ ਦੁਪਹਿਰੇ ਨੱਚੀ ਗਿਆ ਨਾ। ਤਾਜ ਆਈ ਸਾਡਾ ਪੂਰਾ ਪੰਗੇਬਾਜ਼। ਇਹਦੀ ਹਵਾ ਹਵਾ ਕੱਢਤੀ ਤੇ ਪੰਗੇ ਲੈਣੋਂ ਨਹੀਂ ਹਟਦਾ ਜੀ। ਸਾਰੇ ਜਾਣੇ ਕਮੈਂਟਾਂ 'ਚ ਆਖਿਓ ਵੀ ਤਾਂ।
ਤੇਰੇ ਯਾਰ ਨੇ ਖੋਲਾ ਸ਼ੰਤਰ ਟਿਊਸ਼ਨ ਤੇ ਮੈਂ।
ਕਿਵੇਂ?
ਤੇਰੇ ਯਾਰ ਨੇ ਖੋਲਾ ਸ਼ੰਤਰ ਟਿਊਸ਼ਨ ਤੇ ਬੋਲਦਾ ਸੀ ਮੈਂ।
ਤੇਰੇ ਯਾਰ ਨੇ ਖੋਲਾ ਟਿਊਸ਼ਨ ਕਿਵੇਂ?
ਤੇਰੇ ਯਾਰ ਨੇ ਖੋਲਾ ਸ਼ੰਤਰ ਟਿਊਸ਼ਨ
ਮੈਨੂੰ ਤਾਂ ਪੂਰਾ ਸਮਝ ਨਹੀਂ ਆਈ ਕੀ ਕਹਿਣਾ ਯਾਰ।
ਮੈਂ। ਤੇਰੇ ਯਾਰ ਨੇ ਖੋਲਾ ਸ਼ੰਤਰ ਟਿਊਸ਼ਨ ਤੇ ਮੈਂ।
ਕਿਵੇਂ ਗਾਣਾ ਗਾਉਣਾ, ਸਿੱਧਾ ਸੁਣਾ ਯਾਰ। ਤੇਰੇ ਯਾਰ ਹਿੰਦੀ ਨਾ ਗਾ ਤੂੰ, ਪੰਜਾਬੀ ਗਾ ਕੋਈ, ਮੂਸੇ ਵਾਲੇ ਦਾ ਗਾ ਦੇ ਜਾਂ।
ਪੰਜਾਬੀ?
ਹਾਂ।
ਹਿੰਦੀ ਗਾਉਣਾ ਹੁੰਦਾ ਮੈਂ ਤਾਂ।
ਪੰਜਾਬੀ ਗਾ ਦੇ ਕੜੇ ਯਾਰ।
ਮੈਂ ਤਾਂ ਹੁਣ ਮੈਂ ਵੱਡਾ ਹੋ ਗਿਆ ਤੈਨੂੰ ਪੰਜਾਬੀ ਲਾਉਣ ਬੋਲਦਾ।
ਹੂੰ।
ਨਹੀਂ ਬਾਣ।
ਸਾਈਕਲ ਦੇ ਤੋਂ ਵੱਡਾ ਤੂੰ ਛੋਟਾ, ਡਿੱਗ ਨਾ ਪਈ ਪੁੱਤ। ਸਾਈ ਦੀਦੀ ਕਿੱਧਰ ਗਈ ਤੇਰੀ?
ਆਇਆ ਤਾਂ ਚੱਲ ਪੈਂਦਾ।
ਚੱਲ ਤਾਂ ਪੈਂਦਾ, ਡੇਗ ਨਾ ਲਈ ਨਾ।
ਤੇਰੇ ਯਾਰ ਨੇ ਖੋਲਾ ਸ਼ੰਤਰ ਟਿਊਸ਼ਨ ਤੇ
ਦੱਸਿਓ ਜੀ ਕਿਹੜਾ ਗਾਣਾ ਗਾਉਂਦਾ ਤਾਜ?
ਸਿੱਧੂ ਮੂਸੇਵਾਲਾ ਦਾ ਬਈ।
ਹੈਂ?
ਬਈ ਸਿੱਧੂ ਮੂਸੇਵਾਲਾ ਦਾ ਸਿੰਦਾ ਲੱਗਦਾ ਤੁਹਾਨੂੰ? ਹਾਂ ਬਈ।
ਪੁੱਤ ਛੱਡ ਦੇ ਸਾਈਕਲ ਦਾ ਖਹਿੜਾ ਆ, ਸਮਾਪਤੀ ਕਰ ਅੱਜ, ਸਹਿਜ ਤਾਂ ਹੈ ਨਹੀਂ, ਤੂੰ ਸਮਾਪਤੀ ਕਰ ਦੇ। ਦੱਸ ਦੇ। ਹੂੰ।
ਅਰੇ ਮੋੜ ਕਾ ਤੋਂ
ਦੀਦੀ ਹੈ ਨਹੀਂ, ਕਹਿੰਦੇ ਮੈਂ ਸਮਾਪਤੀ ਕਰਦਾ ਜੀ।
ਅਰੇ ਮੋੜ ਕਾ ਤੋਂ ਰੱਖੂੰਗਾ।
ਹੂੰ। ਟਿਊਸ਼ਨ ਟਾਸ਼ਨ ਜਿਹਾ ਕਰਦੇ ਵੀ ਨਹੀਂ ਹਿੰਦੀ ਜਿਹਾ ਗਾਣਾ। ਤੇਰੇ ਯਾਰ ਨੇ ਖੋਲਾ ਟਿਊਸ਼ਨ, ਪਤਾ ਨਹੀਂ ਕਹਿੰਦਾ।
ਹਾਂ, ਆਏਂ ਨੀ ਕਹਿੰਦਾ ਹੁੰਦਾ, ਆਏਂ ਕਹਿੰਦਾ।
ਨਾ, ਤੇਰੇ ਯਾਰ ਨੇ ਖੋਲਾ ਯਾਰ ਟਿਊਸ਼ਨ ਦਾ ਪਤਾ ਕੀ। ਮੈਂ
ਤੇਰੇ ਯਾਰ ਨੇ ਖੋਲਿਆ ਸੈਂਟਰ ਟਿਊਸ਼ਨ ਦੇ ਬਦਮਾਸ਼ੀ ਕਾ।
ਅੱਛਾ, ਬਦਮਾਸ਼ ਖੜ ਜਾ, ਤੈਨੂੰ ਹੁਣ ਬਣਾਵਾ।
ਨਹੀਂ, ਤੇਰੇ ਯਾਰ ਨੇ ਖੋਲਾ ਜਾਂਦਾ ਟਿਊਸ਼ਨ ਦਾ ਪਤਾ।
ਹੁਣ ਦੇਵ ਦਾਚੀ ਕਾ।
ਟਿਊਸ਼ਨ ਦੇ ਬਦਮਾਸ਼ੀ ਕਾ, ਟਿਊਸ਼ਨ ਦੇ ਬਦਮਾਸ਼ੀ ਦੇ ਨੂੰ।
ਸਮਾਪਤੀ ਕਰ ਦੇ।
ਦੇ ਬਦਮਾਸ਼ੀ।
ਪਤਾ ਸ਼ਾਇਦ ਵੀ ਨਹੀਂ।
ਹੈਂ?
ਅੱਛਾ, ਸ਼ਾਇਦ ਤੂੰ ਕਰ ਦੇ।
ਸ਼ਾਇਦ ਇਹ ਨਹੀਂ, ਤੂੰ ਕਰ ਦੇ। ਡਿੱਗੇਗਾ ਮੈਨੂੰ ਲੱਗਦਾ ਪੁੱਤ ਤੂੰ।
ਇਹ ਗਿਆ ਗਿਆ ਗਿਆ, ਬਹਿਰ ਤਾਂ ਬਾਹਲੀਆਂ ਨੇ।
ਦੇਖ ਕਿੱਥੇ ਕਦੇ ਕਿਵੇਂ ਬਹਿੰਦਾ, ਕਦੇ ਕਿਵੇਂ, ਕਦੇ ਪਿੱਛੇ ਕਦੇ ਅੱਗੇ ਝੂਟਦਾ। ਆਏ ਹਾਏ, ਸੱਟ ਨਾ ਖਾ ਲਈ ਪੁੱਤ।
ਕਿਵੇਂ ਬਹਿੰਦੀ ਮੰਮੀ?
ਮੰਮੀ ਐ ਬਹਿੰਦੀ ਹੁੰਦੀ ਆ।
ਸਾਈਕਲ ਤੇ ਕਿ ਮੋਟਰਸਾਈਕਲ ਤੇ?
ਮੋਟਰਸਾਈਕਲ ਤੇ।
ਮੰਮੀ ਵਾਂਗੂ ਬੈਠਾਂਗਾ ਤਾਂ ਐ ਬਹਿੰਦੀ ਹੁੰਦੀ ਮੰਮੀ। ਆਪਾਂ ਸਮਾਪਤੀ ਦੋਨੇ ਹੀ ਕਰ ਦਿੰਦੇ ਹਾਂ ਅੱਜ। ਅੱਜ ਦੇ ਵਲੌਗ ਦੀ ਜੀ ਆਪਾਂ ਸਮਾਪਤੀ ਕਰਦੇ ਹਾਂ ਨਾ। ਵਧੀਆ ਲੱਗਿਆ ਉਹ ਤਾਂ ਕੀ ਕਰੋ?
ਅੱਜ ਤੋਂ
ਦੱਸੀ, ਮੈਨੂੰ ਦੱਸਣਾ ਨਹੀਂ ਆਉਂਦਾ ਯਾਰ।
ਹੋ ਕੇ ਲਈ ਜਾਂਦੀ ਆ।
ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ।
ਹੈਂ? ਦੱਸ ਦੇ।
ਮੈਂ ਤੁਸੀਂ ਪੜ੍ਹੇ ਹੋ, ਫਿਰ ਮੈਂ ਕਰਾਂ।
ਪਹਿਲਾਂ ਦੱਸ ਦੇ, ਗੱਲਾਂ ਤਾਂ ਦੱਸ ਦੇ। ਲਾਈਕ ਕਰੋ,
ਜਾਨ ਹੈ ਬੰਦ ਕੇ।
ਹੈਂ? ਕੀ ਕਰੋ?
ਲਾਈਕ ਕਰੋ।
ਲਾਈਕ ਕਰੋ, ਸ਼ੇਅਰ ਕਰੋ ਕਹਦੇ।
Johnny, Johnny, yes, Papa.
ਅੱਛਾ।
Eating sugar, no, Papa.
ਅੱਛਾ, ਅੱਗੇ।
Telling lies, no, Papa.
No, open your mouth.
Ha ha ha.
ਚਲੋ ਸਮਾਪਤੀ ਕਰਦੇ ਹਾਂ ਅੱਜ ਦੇ ਬਲੌਗ ਦੀ, ਇੱਥੇ ਹੀ ਸਮਾਪਤੀ ਕਰਦੇ ਹਾਂ।
ਹਾਂਜੀ,
ਵਧੀਆ ਲੱਗਿਆ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤਾਜਪ੍ਰੀਤ ਨਹੀਂ ਕੁਝ ਬੋਲਦਾ।
ਮੇਰੇ ਲੱਗ ਗਈ ਸੱਟ ਯਾਰ, ਮੇਰੇ ਲੱਗ ਗਈ ਸੱਟ, ਐਕਸੀਡੈਂਟ ਹੋ ਗਿਆ ਸੀ ਤੇ ਬਚਤ ਰਹਿ ਗਈ, ਮਾਲਕ ਨੇ ਰੱਖ ਲਏ।
ਹਾਂ ਹਾਂ, ਹੁਣ ਤਾਂ ਠੀਕ ਹੈ। ਹਾਂ,
ਸਾਰਿਆਂ ਦਾ ਧੰਨਵਾਦ। ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਆ ਕਰੋ ਜੀ। ਨਵੇਂ ਆਏ ਚੈਨਲ ਸਬਸਕ੍ਰਾਈਬ ਕਰਿਓ, ਫੇਸਬੁੱਕ ਤੇ ਦੇਖਦੇ ਹੋ ਫੋਲੋ ਵੀ ਜ਼ਰੂਰ ਕਰਿਓ ਜੀ।
ਡਿੱਗੂਗਾ ਹੁਣ ਇਹ। ਜ਼ਰੂਰ ਕਰਿਓ। ਇਹ ਡਿੱਗੂਗਾ, ਡਿੱਗੂਗਾ।
ਧੰਨਵਾਦ ਜੀ ਸਾਰਾ।